ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਪੰਜਾਬ ਦੀ ਆਵਾਜ਼ ਚੈਨਲ ਨੂੰ ਬਹੁਤ ਸਾਰਾ ਪਿਆਰ, ਮਾਣ ਅਤੇ ਸਤਿਕਾਰ ਬਖਸ਼ਿਆ ਹੈ, ਸੋ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਵੀਰ ਬਹੁਤ ਸਾਰਾ ਪਿਆਰ ਕਰਦੇ ਨੇ ਪੰਜਾਬ ਦੀ ਆਵਾਜ਼ ਚੈਨਲ ਨੂੰ, ਵੀਡੀਓ ਸ਼ੇਅਰ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਆਸ ਕਰਦੇ ਹਾਂ ਕਿ ਇਹ ਦੀਵਾਲੀ ਜਿਹੜੀ ਆਪ ਜੀ ਵਾਸਤੇ ਖੁਸ਼ੀਆਂ ਭਰੀ ਆਵੇ। ਸੋ ਦਰਸ਼ਕੋ, ਇੱਕ ਮੇਰੇ ਵੱਲੋਂ ਜਿਹੜਾ ਇੱਕ ਛੋਟਾ ਜਿਹਾ ਸੰਦੇਸ਼ ਆ ਛੋਟੇ ਵੀਰ ਵੱਲੋਂ, ਇਹ ਆਸ ਕਰਦਾ ਕਿ ਤੁਸੀਂ ਇਸ ਨੂੰ ਜ਼ਰੂਰ ਮੰਨੋਗੇ। ਅਸੀਂ ਤਾਂ ਹੀ ਦੀਵਾਲੀ ਮਨਾ ਪਾਵਾਂਗੇ ਕਿਉਂਕਿ ਜਿਹੜੇ ਰਾਵੀ ਦੇ ਕੰਢੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਆਪਾਂ ਦੀਵਾਲੀ ਉਹਨਾਂ ਲੋਕਾਂ ਦੇ ਨਾਲ ਰਲ ਕੇ ਮਨਾਈਏ, ਉਹਨਾਂ ਦੀ ਫਾਈਨੈਂਸ਼ਲੀ ਜਿੰਨੀ ਵੀ ਹੋ ਸਕਦਾ ਆਪਾਂ ਉਹਨਾਂ ਦੀ ਮਦਦ ਕਰੀਏ, ਕਿਉਂਕਿ ਉਹਨਾਂ ਦੀਆਂ ਪੈਲੀਆਂ ਵੀ ਖਤਮ ਹੋ ਗਈਆਂ, ਰੇਤਾ ਚੜ੍ਹ ਗਈ, ਉਹਨਾਂ ਦਾ ਬੁਰਾ ਹਾਲ ਹੋਇਆ। ਸੋ ਇਸ ਵਾਰ ਦੀ ਦੀਵਾਲੀ ਜਿਹੜੀ ਆ ਉਹਨਾਂ ਭਰਾਵਾਂ ਦੇ ਵਾਸਤੇ ਜਿਹੜੀ ਆ, ਆਸ ਕਰਦੇ ਆ ਕਿ ਜਿਹੜੀ ਤੁਸੀਂ ਨਜਾਇਜ਼ ਖਰਚੇ ਕਰਨੇ ਆ, ਪਹਿਲੀ ਗੱਲ ਤੇ ਖਰਚਾ ਕੋਈ ਨਜਾਇਜ਼ ਹੁੰਦਾ ਨਹੀਂ। ਅਗਰ ਕੋਈ ਚਲੋ ਪਟਾਕਿਆਂ ਤੇ ਕਿਤੇ ਪੈਸੇ ਵੇਸਟ ਕਰਨੇ, ਉਹ ਚੀਜ਼ਾਂ ਆਪਾਂ ਜਿਹੜੀਆਂ ਆ ਉਹਨਾਂ ਵੀਰਾਂ ਦੇ ਵਾਸਤੇ ਜਿਹੜੀ ਆ ਮਦਦ ਭੇਜੀਏ ਜ਼ਰੂਰ, ਕਿਉਂਕਿ ਜਿਹੜੇ ਉਹ ਵੀ ਲੋਕ ਜਿਹੜੇ ਪੈਰਾਂ ਤੇ ਆਪਣੇ ਸਟੈਂਡ ਕਰ ਸਕਣ, ਕਿਉਂਕਿ ਜਦੋਂ ਜ਼ੀਰੋ ਤੋਂ ਕੰਮ ਸਟਾਰਟ ਹੋ ਗਿਆ, ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਸੋ ਜਿਹਨੇ ਵੀਰਾਂ ਨੇ Punjab ਦੀ ਆਵਾਜ਼ ਚੈਨਲ ਨੂੰ ਸਪਲੀਮੈਂਟ ਭੇਜੇ ਨੇ, ਆਓ ਮਾਰਦੇ ਹਾਂ ਇੱਕ ਝਲਕ ਉਹਨਾਂ ਵੀਰਾਂ ਤੇ, ਕੀ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀਵਾਲੀ ਦੇ ਸ਼ੁਭ ਅਵਸਰ ਤੇ ਤੇ ਬੰਦੀ ਛੋੜ ਦਿਵਸ ਦੇ ਉੱਤੇ ਸਮੂਹ ਸੰਗਤ ਜਿੰਨੀ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਗੁਰਇਕਬਾਲ ਸਿੰਘ ਮਾਹਲ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਕਾਦੀਆਂ, ਆਪ ਸਭ ਨੂੰ ਇਸ ਦਿਨ ਦੇ ਉੱਪਰ ਵਧਾਈ ਵੀ ਦਿੰਦਾ ਤੇ ਅਪੀਲ ਵੀ ਕਰਦਾ ਕਿ ਗੁਰੂਆਂ ਨੇ ਸਾਨੂੰ ਬਹੁਤ ਵਧੀਆ ਮਾਰਗ ਦੱਸੇ ਨੇ ਸੱਚ ਦੇ ਉੱਤੇ ਚੱਲਣ ਵਾਲੇ। ਆਪਾਂ ਸੱਚ ਦੇ ਮਾਰਗ ਤੇ ਚੱਲ ਕੇ ਆਪਣੀ ਜ਼ਿੰਦਗੀ ਸਫਲ ਕਰੀਏ, ਕਿਉਂਕਿ ਇਸ ਦਿਨ ਦਿਨ ਮੀਰੀ ਪੀਰੀ ਦੇ ਪਾਤਸ਼ਾਹ ਧੰਨ ਧੰਨ ਹਰਗੋਬਿੰਦ ਸਾਹਿਬ ਜੀ ਗੁਰੂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬੰਦੀ ਰਾਜਿਆਂ ਨੂੰ ਨਾਲ ਰਿਹਾ ਕਰਕੇ ਲੈ ਕੇ ਆਏ ਸਨ ਤੇ ਦਰਬਾਰ ਸਾਹਿਬ ਦੇ ਵਿੱਚ ਦੀਪਮਾਲਾ ਹੋਈ ਸੀ, ਤੇ ਉਹ ਤਿਉਹਾਰ ਅਸੀਂ ajj Tak ਹੀ ਮਨਾਉਂਦੇ ਆਏ ਹਾਂ। ਤੇ ਦੀਵਾਲੀ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਅਯੁੱਧਿਆ ਦੇ ਨਰੇਸ਼ ਭਗਵਾਨ ਰਾਮ ਜੀ ਲੰਕਾ ਫਤਿਹ ਕਰਕੇ ਵਾਪਸ ਆਏ ਸਨ ਤੇ ਦੀਪਮਾਲਾ ਹੋਈ ਸੀ, ਲੋਕਾਂ ਖੁਸ਼ੀ ਮਨਾਈ ਸੀ, ਕਿਉਂਕਿ ਉਹ ਵੀ ਇੱਕ ਸੱਚ ਦੀ ਜਿੱਤ ਹੋਈ ਸੀ। ਤੇ ਸੱਚ ਦੇ ਉੱਤੇ ਆਪਾਂ ਸਾਰੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਸੱਚ ਦੇ ਉੱਤੇ ਪਹਿਰਾ ਦਈਏ ਤੇ ਆਪਣੀ ਜ਼ਿੰਦਗੀ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੋਨੂ ਔਲਖ, ਪ੍ਰਧਾਨ ਲੋਕ ਇਨਸਾਫ ਮੋਰਚਾ ਪੰਜਾਬ। ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਨੂੰ ਦੀਵਾਲੀ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਤੁਸੀਂ ਇਸ ਵਾਰ ਸਾਰੇ ਗ੍ਰੀਨ ਦੀਵਾਲੀ ਮਨਾਓਗੇ ਤੇ ਜਿਹੜੇ ਪਟਾਕਿਆਂ ਦੇ ਤੋਂ ਗੁਰੇਜ਼ ਕੀਤਾ ਜਾਵੇ। ਜਿਹੜੇ ਪਟਾਕਿਆਂ ਤੇ ਅਸੀਂ ਪੈਸੇ ਖਰਚਣੇ ਆ, ਉਹਦੇ ਨਾਲੋਂ ਚੰਗਾ ਆ ਕਿ ਜਿਵੇਂ ਇਸ ਵਾਰ ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ ਜਿਹੜੇ ਪੀੜਤ ਲੋਕ ਆ, ਅਸੀਂ ਉਹਨਾਂ ਦੀ ਉਹਨਾਂ ਪੈਸਿਆਂ ਦੇ ਨਾਲ ਮਦਦ ਕਰ ਸਕੀਏ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਬੀ ਸ਼ੂਗਰ ਮਿਲ ਦਸੂਹਾ ਵੱਲੋਂ ਸਾਡੇ ਸੀਐਮਡੀ ਡਾਕਟਰ ਰਜਿੰਦਰ ਸਿੰਘ ਚੱਢਾ ਜੀ ਅਤੇ ਜੁਆਇੰਟ ਐਮਡੀ ਅਸੀਸ ਚੱਢਾ ਜੀ ਵੱਲੋਂ ਸਾਰੇ ਹੀ ਕਿਸਾਨ ਵੀਰੋ ਵੀਰਾਂ ਨੂੰ ਅ, ਦੀਵਾਲੀਆਂ ਦੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ।
ਮੈਂ ਮੁੱਖ ਅਫਸਰ ਥਾਣਾ ਕਾਹਨੂੰਵਾਨ ਆਪ ਜੀ ਨੂੰ ਦੀਵਾਲੀ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅਤੇ ਆਪ ਜੀ ਨੂੰ ਆਪ ਦੇ ਮਾਧਿਅਮ ਰਾਹੀਂ ਇਹ ਵੀ ਸੂਚਿਤ ਕਰਦਾ ਕਿ ਇਸ ਦਿਨ ਪਟਾਕੇ ਅਤੇ ਆਤਿਸ਼ਬਾਜ਼ੀ ਤੋਂ ਥੋੜ੍ਹਾ ਪਰਹੇਜ਼ ਰੱਖਿਆ ਜਾਵੇ ਅਤੇ ਦੀਵਾਲੀ ਮਨਾਉਣ ਲਈ ਵੱਧ ਤੋਂ ਵੱਧ ਦੀਪਮਾਲਾ ਕੀਤੀ ਜਾਵੇ, ਤਾਂ ਜੋ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਵੇ ਅਤੇ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾਵੇ, ਕਿਉਂਕਿ ਪਟਾਕੇ ਚਲਾਉਂਦੇ ਸਮੇਂ ਕੋਈ ਮਾੜਾ ਹਾਦਸਾ ਵੀ ਹੋ ਜਾਂਦਾ, ਅੱਗ ਵਗੈਰਾ ਲੱਗਣ ਦਾ ਵੀ ਖਤਰਾ ਰਹਿੰਦਾ ਅਤੇ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਹੁੰਦਾ।
ਮੈਂ ਤਰਸੇਮ ਸਿੰਘ ਰਿਆੜ, ਸਾਬਕਾ ਸਰਪੰਚ ਭੈਣੀ ਮੀਆਂ ਖਾਂ। ਮੈਂ ਅੱਜ ਦੀਵਾਲੀ ਦਾ ਤਿਉਹਾਰ ਆਉਣ ਡਿਆ ਤੇ ਮੈਂ ਉਹਦੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀ ਸਾਰੀ ਸਮੂਹ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਸਭਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਕਹਿੰਦਾ ਵੀ ਇਹ ਦਿਨ ਜਿਹੜੇ ਆ ਸਾਰੇ ਖੁਸ਼ੀਆਂ ਦੇ ਆਉਣ ਤੇ ਸਾਲ ਸਾਲ ਆਉਂਦੇ ਰਹਿਣ ਤੇ ਆਪਾਂ ਸਲੂਕ ਨਾਲ, ਸੁਲ੍ਹਾ ਨਾਲ ਆਪਣਾ ਮਿਲ ਜੁਲ ਕੇ ਪਰਿਵਾਰਾਂ ਵਾਂਗੂ ਰਹੀਏ ਤੇ ਜਿਹੜੀਆਂ ਦੂਜ ਦਵਾਈਆਂ ਨੇ ਆਪਣੀਆਂ ਜਿਹੜੀਆਂ ਨੇ ਉਹ ਦੂਰ ਕਰਕੇ ਪਰਿਵਾਰਾਂ ਨੂੰ ਮਿਲੀਏ ਗਿਲੀਏ ਤੇ ਮਿਲ ਗਿਲ ਕੇ ਨਾ ਸਹਿਮਤੀ ਦਾ ਸਾਰਾ ਪ੍ਰਬੰਧ, ਸਾਰਾ ਖੁਸ਼ੀ ਨਾਲ ਇਹ ਦਿਨ ਮਨਾਈਏ।
ਸਤਿ ਸ੍ਰੀ ਅਕਾਲ ਜੀ। ਮੈਂ ਰਜਿੰਦਰਪਾਲ ਭਗਤ, ਪਿੰਡ ਨੂਨ ਤੇ ਅਕਾਲੀ ਦਲ ਬਾਦਲ। ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਜੀ। ਔਰ ਅੱਗੇ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਦਿਨ ਆਪ ਸਭ ਲਈ ਖੁਸ਼ੀਆਂ ਭਰਿਆ ਤੇ ਖੁਸ਼ੀਆਂ ਖੇੜਿਆ ਲੈ ਕੇ ਆਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲੀਪ ਸਿੰਘ, ਬਲਾਕ ਪ੍ਰਧਾਨ ਕਾਹਨੂੰਵਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਮੈਂ ਆਪਣੇ ਵੱਲੋਂ ਬੰਦੀ ਛੋੜ ਦਿਵਸ ਦੀਆਂ ਅਤੇ ਦੀਵਾਲੀ ਦੀਆਂ ਸਾਰੇ ਇਲਾਕੇ ਨੂੰ, ਸਾਰੇ ਦੇਸ਼ ਨੂੰ ਮੁਬਾਰਕਾਂ ਦਿੰਦਾ ਹਾਂ ਤੇ ਨਾਲ ਹੀ ਇਸ ਗੱਲ ਦੀ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਡੀ ਦੀਵਾਲੀ ਉਦੋਂ ਮਨਾਈ ਜਾਣੀ ਹੈ ਜਦੋਂ ਸਾਡੇ ਜਿਹੜੇ ਭਰਾ ਰਾਵੀ ਦੇ ਵਿੱਚ ਜਿਹਨਾਂ ਦਾ ਨੁਕਸਾਨ ਹੋਇਆ ਜਾਂ ਬਿਆਸ ਦੇ ਕੰਢੇ ਜਿਹਨਾਂ ਦਾ ਨੁਕਸਾਨ ਹੋਇਆ, ਐਤਕੀਂ ਪਟਾਕੇ ਚਲਾਉਣ ਦੀ ਜਗ੍ਹਾ ਜੇ ਅਸੀਂ ਉਹਨਾਂ ਦੀ ਮਦਦ ਕਰਾਂਗੇ ਤੇ ਬਹੁਤ ਵਧੀਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਸੁਰਿੰਦਰ ਸਿੰਘ ਜਲਾਲਪੁਰ ਬੇਦੀਆਂ ਤੋਂ।
ਸਾਰਿਆਂ ਵੀਰਾਂ ਭਰਾਵਾਂ ਨੂੰ ਦੀਵਾਲੀ ਦੀਆਂ ਸ਼ੁਭ ਸ਼ੁਭ ਕਾਮਨਾਵਾਂ, ਨਾਲੇ ਬੰਦੀ ਛੋੜ ਦੀਆਂ। ਅਤੇ ਇਹ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ, ਜਿਹੜੇ ਮਤਲਬ ਵੀਰ ਭਰਾ ਪਟਾਕੇ ਜੇ ਦੀਵਾਲੀ 'ਤੇ ਚਲਾਉਣੇ ਆ, ਉਹ ਐਰਕਾਂ ਨਾ ਚਲਾਏ ਜਾਣ। ਉਹਨਾਂ ਨਾਲ ਜਿੰਨੀ ਵੀ ਮਤਲਬ ਪੈਸੇ ਲੋਕ ਇਕੱਠੇ ਕਰਕੇ ਪਿੰਡਾਂ 'ਚੋਂ ਸਾਰੇ ਉੱਥੇ ਆੜ੍ਹਤ ਪੀੜਤਾਂ ਨੂੰ ਦਿੱਤੇ ਜਾਣ। ਸਾਰਿਆਂ ਦੀ ਬਹੁਤ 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 ਮਿਹਰਬਾਨੀ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਲਜੀਤ ਸਿੰਘ, ਪਿੰਡ ਚੱਕ ਸ਼ਰੀਫ, ਸਰਪੰਚ, ਬਲਾਕ ਕਾਦੀਆਂ, ਬੀ ਐਲ ਟੂ ਹਲਕਾ ਕੋਆਰਡੀਨੇਟਰ। ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਨਗਰ ਵੱਲੋਂ, ਸਾਡੀ ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਦੀ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਤੇ ਅਸੀਂ ਇਹੋ ਹੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ, ਹੇ ਵਾਹਿਗੁਰੂ, ਸਾਰਿਆਂ ਤੇ ਸੁੱਖਾਂ ਭਰੀ ਦੀਵਾਲੀ ਆਵੇ।
ਸਾਥੀਓ, ਮੈਂ ਤਰਸੇਮ ਸਿੰਘ, ਸਰਪੰਚ ਪਿੰਡ ਝੰਡਾ ਲੁਬਾਣਾ, ਐਚ ਪੀ ਫਿਲਿੰਗ ਸਟੇਸ਼ਨ। ਪਿਆਰੇ ਸਾਥੀਓ, ਅਸੀਂ ਅੱਜ ਅ, ਅ, ਦ- ਦੀਵਾਲੀ ਔਰ ਬੰਦੀ ਛੋੜ ਦਿਵਸ ਮਨਾਉਣ ਜਾ ਰਹੇ ਹਾਂ ਔਰ ਇਸ ਮੌਕੇ ਦੇ ਉੱਤੇ ਮੈਂ ਸਾਰੇ ਆਪਣੇ ਸ- ਸਾਰੇ ਲੋਕਾਂ ਨੂੰ, ਸਾਰੇ ਆਪਣੇ ਸਾਥੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਨਾਲ ਸ਼ੁਭ ਕਾਮਨਾਵਾਂ ਭੇਜਦਾ ਹਾਂ। ਤੁਸੀਂ ਅਸੀਂ ਸਭ ਜਾਣਦੇ ਹਾਂ ਕਿ ਇਹ ਜੋ ਤਿਉਹਾਰ ਨੇ, ਇਹ ਸਾਡੇ ਕੌਮੀ ਤਿਉਹਾਰ ਨੇ, ਇਹ ਸਾਡੇ ਅਹ, ਏਕਤਾ ਦੇ ਔਰ ਸਾਂਝੀਵਾਲਤਾ ਦੇ ਪ੍ਰਤੀਕ ਹਨ। ਸੋ ਅੱਜ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਵੀ ਉਪਦੇਸ਼ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਦਲਜੀਤ ਸਿੰਘ ਪੱਤੀ, ਗੁਰੂ ਨਾਨਕ ਨਗਰ, ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ। ਮੈਂ ਆਪਣੇ ਸਾਰੇ ਹੀ ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੀ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਸੋ ਦੀਵਾਲੀ ਦਾ ਤਿਉਹਾਰ ਜਿਹੜਾ ਏ, ਇਹ ਸਾਰੀ ਹੀ ਜਿੰਨੀ ਵੀ ਦੇਸ਼ ਵਿਦੇਸ਼ ਵਿੱਚ ਬੈਠੀ ਮੇਰੀ ਸਾਧ ਸੰਗਤ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਬਾਦ ਫਿਰ ਦੁਬਾਰਾ ਤੋਂ ਦੇਣਾ ਜੀ। ਧੰਨਵਾਦ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਪਟਾਕਿਆਂ ਤੋਂ ਗੁਰੇਜ਼ ਕੀਤਾ ਜਾਵੇ ਤੇ ਨਸ਼ਿਆਂ ਤੋਂ ਰਹਿਤ ਹੋ ਕੇ ਸਾਰਿਆਂ ਨੂੰ ਰਲ ਮਿਲ ਕੇ ਦੀਵਾਲੀ ਮਨਾਈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਰੇਮ ਲਾ ਦੇ।
ਹਾਂ, ਫਰੇਮ ਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਰਦੇਜੀਤ ਸਿੰਘ ਰਿਆੜ, ਦਕਸ਼ ਮੋਟਰ ਭੈਣੀ ਮੀਆਂ ਖਾਂ ਵੱਲੋਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਖੁਸ਼ੀਆਂ ਭਰਿਆ ਜਿਹੜਾ ਇਹ ਤਿਉਹਾਰ ਆ, ਸਾਰਿਆਂ ਦਾ ਖੁਸ਼ੀਆਂ ਭਰਿਆ ਤੇ ਸਾਰਿਆਂ ਦੇ ਪਰਿਵਾਰ ਵਿੱਚ ਖੁਸ਼ੀਆਂ ਭਰਿਆ ਆਵੇ, ਸਾਰੇ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ ਮੱਲਾਵਾਲ, ਮੈਂਬਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ, ਸਾਬਕਾ ਸੈਨਿਕ। ਮੈਂ ਇਲਾਕਾ ਨਿਵਾਸੀਆਂ, ਪੰਜਾਬ, ਪੂਰੇ ਭਾਰਤ ਅਤੇ ਬਾਹਰ ਵਸਦਿਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦਿਆਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਨਾਲ ਹੀ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਇਹ ਰਸ਼ਨਾਈਆਂ ਦਾ ਰੋਸ਼ਨੀਆਂ ਭਰਿਆ ਤਿਉਹਾਰ ਹੈ ਤੇ ਰੋਸ਼ਨੀਆਂ ਭਰਿਆ ਤਿਉਹਾਰ ਤਾਂ ਹੀ ਸ਼ੋਭਦਾ ਹੈ ਜੇ ਸਾਡੇ ਸੱਜਣ ਮਿੱਤਰ, ਸਾਡੇ ਭੈਣ ਭਰਾ ਰੋਸ਼ਨੀਆਂ ਨਾਲ ਭਰੇ ਹੋਣਗੇ, ਤੇ ਉਹ ਤਾਂ ਹੀ ਭਰੇ ਹੋਣਗੇ ਜੇ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਤੇ ਇਸ ਵਾਰ ਅਸੀਂ ਪਟਾਕਿਆਂ ਤੇ, ਆਤਿਸ਼ਬਾਜ਼ੀ ਤੇ ਪੈਸਾ ਘੱਟ ਖਰਚਾ ਕਰੀਏ ਤੇ ਉਹਨਾਂ ਭਰਾਵਾਂ ਦੀ ਬਾਂਹ ਫੜੀਏ ਜਿਹੜੇ ਹੜ੍ਹ ਪੀੜਤ ਹਨ, ਜਿਹੜੇ ਹੜ੍ਹ ਪ੍ਰਭਾਵਿਤ ਹੋਏ ਹਨ। ਇੰਨੀਆਂ ਗੱਲਾਂ ਨਾਲ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਗੁਰਦਿਆਲ ਸਿੰਘ, ਪਿੰਡ ਫਤੂ ਬਰਕਤ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਟੀ- ਮੁਬਾਰਕਾਂ ਸਾਰਿਆਂ ਨੂੰ ਤੇ ਮੇਰੇ ਪੂਰੀ ਪਿੰਡ ਦੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਪਿੰਡ ਬੁੱਢਾ ਬਾਲਾ। ਮੇਰੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਦੀਵਾਲੀ ਅਤੇ ਦੀਵਾਲੀ ਅਤੇ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੇ ਪੰਜਾਬ ਵਾਸੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਰਾਜਪੁਰਾ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਾਹਰ ਵਿਦੇਸ਼ਾਂ ਵਿੱਚ ਬੈਠੇ ਤੇ ਆਪਣੇ ਦੇਸ਼ ਵਿੱਚ ਬੈਠੇ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਆਸ ਕਰਦੇ ਹਾਂ ਕਿ ਜਿਹੜੇ ਬਾਹਰ ਬੈਠੇ ਸਾਡੇ ਭੈਣ ਭਰਾ ਨੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, ਸਰਪੰਚ ਪਿੰਡ ਗੋਰਸੀਆਂ ਤੋਂ। ਮੈਂ ਦੀਵਾਲੀ ਦੇ ਮੌਕੇ ਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਤੇ ਮੈਂ ਚਾਹੁੰਦਾ ਵੀ ਇਸ ਵਾਰ ਦੀਵਾਲੀ ਜਿਹੜੀ ਹੈ ਉਹ ਮਤਲਬ ਗ੍ਰੀਨ ਦੀਵਾਲੀ ਮਨਾਈ ਜਾਵੇ, ਨਾ ਕਿ ਪਟਾਕਿਆਂ ਦੇ ਤੌਰ ਤੇ ਮਨਾਈ ਜਾਵੇ। ਮਤਲਬ ਵਧੀਆ ਜਿਹੜੇ ਜਿੱਥੇ ਕਿਤੇ ਹੜ੍ਹ ਪੀੜਤਾਂ ਵਾਸਤੇ ਜਿੱਥੇ ਨੁਕਸਾਨ ਹੋਇਆ, ਉਹਨਾਂ ਦੀ ਮਦਦ ਕੀਤੀ ਜਾਵੇ, ਇਹੀ ਪੈਸਾ ਜਿਹੜਾ ਉਹ ਉਸ ਪਾਸੇ ਲਾਇਆ ਜਾਵੇ ਤਾਂ ਕਿ ਉਹਨਾਂ ਦਾ ਵੀ ਮੁੜ ਵਸੇਬਾ ਹੋ ਸਕੇ। ਬਾਕੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਰਾਮ ਰਾਮ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਪਿੰਡ ਬਲਵੰਡਾ ਦੀ ਸਰਪੰਚ ਪ੍ਰਿਆ ਤੇ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਪੂਰੇ ਦੇਸ਼, ਪੂਰੇ ਮਤਲਬ ਕਿ ਪਿੰਡ ਵੱਲੋਂ ਨੂੰ ਸਾਰਿਆਂ ਨੂੰ ਹੈਪੀ ਦੀਵਾਲੀ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬੋਲੋ।
ਮੈਂ ਪਿੰਡ ਮੋਜਪੁਰ ਤੋਂ ਸਰਪੰਚ ਦਲਬੀਰ ਸਿੰਘ, ਮੇਰੇ ਪਿੰਡ ਵੱਲੋਂ, ਸਮੂਹ ਸੰਗਤ ਵੱਲੋਂ ਅਤੇ ਮੇਰੇ ਵੱਲੋਂ ਦੀਵਾਲੀ ਦੀਆਂ ਮੁਬਾਰਕਾਂ।
ਮੈਂ ਸਰਬਜੀਤ ਸਿੰਘ ਸੇਖੋਂ, ਗਣਪਤੀ ਰਾਈਸ ਮਿਲ ਤੋਂ। ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, ਪਿੰਡ ਗੁੰਨੋਪੁਰ ਤੋਂ ਆਪ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਇੱਕ ਅਪੀਲ ਕਰਦਾ ਕਿ ਅਸੀਂ ਇਸ ਵਾਰ ਗ੍ਰੀਨ ਦੀਵਾਲੀ ਮਨਾਈਏ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੈਂ ਸਰ ਮਨਦੀਪ ਸਿੰਘ ਸਰਪੰਚ, ਪਿੰਡ ਸਲਾਹਪੁਰ ਬੇਟ। ਮੈਂ ਅ, ਬੰਦੀ ਛੋੜ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਸਾਰੀ ਸੰਗਤ ਨੂੰ ਵਧਾਈਆਂ ਦੇਣਾ ਵੀ ਮਤਲਬ ਸ਼ੁਭ ਸ਼ੁਭ ਆਏ ਤੇ ਸਾਰੀ ਦੁਨੀਆ ਵਾਸਤੇ ਸੁੱਖ ਸ਼ਾਂਤੀ ਹੋਏ ਤੇ ਸੁੱਖ ਸ਼ਾਂਤੀ ਨਾਲ ਇਹ ਤ- ਤਿਉਹਾਰ ਜਿਹੜੇ ਨੇ ਇਹ ਲੰਘ ਕੇ ਜਾਣ, ਤੇ ਸਾਰਿਆਂ ਨੂੰ ਮਤਲਬ ਇਸ ਗੱਲ ਦੀ ਬਹੁਤ ਬਹੁਤ ਆਪਣੇ ਵੱਲੋਂ ਵਧਾਈ ਦੇਣਾ ਵਾ।
ਸਤਿ ਸ਼੍ਰੀ ਅਕਾਲ ਜੀ। ਮੈਂ ਸਤਨਾਮ ਸਿੰਘ ਸੋਨੀ ਪਹਿਲਵਾਨ, ਮੌਜੂਦਾ ਸਰਪੰਚ ਪਿੰਡ ਫਿਰੋਜ਼ੀ। ਮੈਂ ਆਪਣੇ ਨਗਰ, ਸਾਰੇ ਨਗਰ ਵੱਲੋਂ ਤੇ ਸਮੂਹ ਸੰਗਤਾਂ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਦੋ ਅ, ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂ ਸਮੂਹ ਨਗਰ ਨਿਵਾਸੀਆਂ ਨੂੰ ਸਾਡੇ ਕਲੱਬ ਜਰਨੈਲ ਹਰੀ ਸਿੰਘ ਨਲੂਆ ਸਪੋਰਟਸ ਕਲੱਬ ਰਾਜੂ ਬੇਲੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਸਭ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਦੀਵਾਲੀ ਦਾ ਤਿਉਹਾਰ ਤੇ ਬੰਦੀ ਛੋੜ ਦਾ, ਤੇ ਸਾਰੇ ਇਲਾਕੇ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜਿੰਦਰ ਸਿੰਘ ਸਰਪੰਚ ਪਿੰਡ ਰਾਜੂ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਹੀ ਪਿੰਡ ਨੂੰ, ਸਾਰੇ ਹੀ ਨਗਰ ਨੂੰ, ਸਾਰੇ ਹੀ ਪੰਜਾਬ ਨੂੰ, ਜੋ ਦੇਸਾਂ ਪਰਦੇਸਾਂ ਦੇ ਵਿੱਚ ਮੇਰੇ ਭਰਾ ਬੈਠੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜੋ ਐਤਕੀ ਦੀਵਾਲੀ ਮਨਾ ਰਹੇ ਆ, ਅਸੀਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਇਹ ਗ੍ਰੀਨ ਦੀਵਾਲੀ ਮਨਾਈ ਜਾਏ, ਜੋ ਕਿ ਪ੍ਰਦੂਸ਼ਣ ਤੋਂ ਥੋੜ੍ਹਾ ਬਚਾ ਰਹੇ। ਬਾਕੀ ਸਾਰੇ ਹੀ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਤੇ ਖੁਸ਼ੀਆਂ ਭਰੀ ਦੀਵਾਲੀ ਆਏ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਨਵਦੀਪ ਸਿੰਘ ਗੁਰਾਇਆ, ਸਰਕਲ ਪ੍ਰਧਾਨ ਕਾਦੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਜੀ ਵੱਲੋਂ ਅਤੇ ਆਪਣੀ ਪਾਰਟੀ ਵੱਲੋਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਕਹਿੰਦਾ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦਿਆਲ ਸਿੰਘ ਧੱਕੜ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਕਾਦੀਆਂ। ਮੈਂ ਦੀਵਾਲੀ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਆਮ ਆਦਮੀ ਪਾਰਟੀ ਵੱਲੋਂ ਅਸੀਂ ਬਹੁਤ ਜ਼ਿਆਦਾ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਿੰਦਰ ਸਿੰਘ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਝੰਡਾ ਲੁਬਾਣਾ।
ਆਪ ਸਭ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮੇਰੇ ਵੱਲੋਂ ਤੇ ਮੇਰੇ ਸਾਰੇ ਪਿੰਡ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਆਪਾਂ ਦੀਵਾਲੀ ਆ ਰਹੀ ਹੈ ਅਗਾੜੀ, ਉਹਨੂੰ ਕਿਸੇ ਅਲੱਗ ਤਰੀਕੇ ਨਾਲ ਮਨਾਈ ਜਾਵੇ। ਜ਼ਿਆਦਾਤਰ ਆਪਾਂ ਦੀਵਾਲੀ ਜੋ ਸੈਲੀਬ੍ਰੇਟ ਕਰਦੇ ਹਾਂ, ਪਟਾਕਿਆਂ ਨਾਲ ਕਰਦੇ ਹਾਂ, ਉਹਦੇ ਨਾਲ ਪੋਲਿਊਸ਼ਨ ਬੜਾ ਹੁੰਦਾ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਹੈ। ਇਸ ਵਾਰ ਦੀਵਾਲੀ ਦਾ ਆਪਾਂ ਇਸ ਤਰੀਕੇ ਨਾਲ ਮਨਾਈਏ ਕਿ ਆਪਾਂ ਗ੍ਰੀਨਰੀ ਗ੍ਰੀਨਰੀ ਦੇ ਤੌਰ 'ਤੇ ਜਿੱਦਾਂ ਕਿ ਦਰਖਤ ਲਗਾ ਕੇ ਤੇ ਦੀਵਾਲੀ ਨੂੰ ਸੈਲੀਬ੍ਰੇਟ ਕੀਤਾ ਜਾਏ, ਤਾਂ ਜੋ ਵਾਤਾਵਰਨ ਜਿਹੜਾ ਪ੍ਰਦੂਸ਼ਣ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਬਾਗੀ ਸ਼ਿੰਦੇ ਵਾਲਾ, ਮੈਂ ਉਹਨਾਂ ਦਾ ਭਰਾ ਛੋਟਾ ਬਾਜ ਸ਼ਿੰਦੇ ਵਾਲਾ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਸਾਡੇ ਪਿੰਡ ਵੱਲੋਂ, ਬਾਗੀ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਤੇ ਪਟਾਕਿਆਂ ਦਾ ਥੋੜਾ ਜਿਹਾ ਕਰੇਜ਼ ਕਰਿਓ ਤੇ ਉਹੀ ਆਪਾਂ ਪੈਸੇ ਕੋਸ਼ਿਸ਼ ਕਰਿਓ ਹੜ੍ਹ ਪੀੜਤਾਂ ਤੇ ਇਨਵੈਸਟ ਕਰੋ, ਤੇ ਬਾਕੀ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਪੰਜਾਬ ਤੇ ਦੇਸ਼ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਡਾਕਟਰ ਗੋਰੇ ਗੋਪਾਲ ਸਿੰਘ ਕਾਹਲੋਂ, ਸਾਬਕਾ ਗੰਨਾ ਸਲਾਹਕਾਰ ਪੰਜਾਬ, ਮੌਜੂਦਾ sugarcane expert, farmer advisory committee Punjab, ਹਾਰਦਿਕ ਕਾਮਨਾਵਾਂ ਕਰਦਾ ਹਾਂ ਕਿ ਤੁਸੀਂ ਸਾਰੇ ਆਉਣ ਵਾਲੇ ਸਮੇਂ ਵਿੱਚ ਖੁਸ਼ਹਾਲ ਤੇ ਖੁਸ਼ੀ ਭਰਿਆ ਜੀਵਨ ਬਤੀਤ ਕਰੋਗੇ। ਮੈਂ ਹੜ੍ਹ ਪੀੜਤ ਲੋਕਾਂ ਨਾਲ ਵੀ ਆਪਣੇ ਦਿਲ ਦਾ ਦਰਦ ਸਾਂਝਾ ਕਰਦਾ ਹਾਂ ਤੇ ਉਹਨਾਂ ਦੀ ਛੇਤੀ ਪੈਰਾਂ ਸਿਰ ਹੋਣ ਦੀ ਕਾਮਨਾ ਕਰਦਾ ਹਾਂ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਆਉਣ ਵਾਲੇ ਸਮੇਂ ਵਿੱਚ ਸਮਾਜ, ਪੰਜਾਬ ਤੇ ਦੇਸ਼ ਦੀ ਤਰੱਕੀ ਵਾਸਤੇ ਯੋਗਦਾਨ ਪਾਓਗੇ, ਚੰਗੇ ਕੰਮਾਂ 'ਚ ਸਾਥ ਦਿਓਗੇ ਤੇ ਬੁਰਾਈ ਦੇ ਕੰਮਾਂ ਨੂੰ ਤਿਲਾਂਜਲੀ ਦਿਓਗੇ। ਮੈਂ YouTube channel Punjab ਦੀ ਆਵਾਜ਼ ਨੂੰ ਹਾਰਦਿਕ ਵਧਾਈ ਦਿੰਦਾ ਹਾਂ।
ਮੈਂ ਰਸਪਿੰਦਰ ਸਿੰਘ ਐਨ ਆਰ I, ਮੇਰੇ ਵੱਲੋਂ ਅਤੇ ਮੇਰੀ ਫੈਮਿਲੀ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ।
ਆਸ ਭਗਵੰਤ ਸਿੰਘ, ਸਾਬਕਾ ਸਰਪੰਚ ਪਿੰਡ ਰਾਜੂ ਬਿੱਲਾ, ਬਲਾਕ ਪ੍ਰਧਾਨ ਹਲਕਾ ਕਾਦੀਆਂ। ਮੈਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਇਓ।